ਸਾਡਿਆਂ ਪਰਾਂ ਤੇ ਕੀ ਡਣਾ ਬੈਗੀ ਦੂਰ ਤੇ ਅਲ ਨਮਣਾ ਸਾਡਿਆਂ ਪਰਾਂ ਤੇ ਕੀ ਡਣਾ ਬੈਗੀ ਦੂਰ ਤੇ ਅਲ ਨਮਣਾ ਵੱਡਿਆਂ ਸ਼ਿਕਾਰੀਆਂ ਨੇ ਮੋਲਿਆ ਵੱਡਿਆਂ ਸ਼ਿਕਾਰੀਆਂ ਨੇ ਮੋਲਿਆ ਵੱਡਿਆਂ ਸ਼ਿਕਾਰੀਆਂ ਨੇ ਮੋਲਿਆ ਤੈਨੂੰ ਮੋਤੀਆਂ ਵਿੱਚੋ ਵਿੱਚ ਜਾ ਕੇ ਸਾਡਿਆਂ ਪਰਾਂ ਤੇ ਕੋਈ ਨਹੀਂ ਆਉਂਦੀਆਂ ਲੰਗੜ ਹਵਾ ਮੇਰਾ ਦੁਖੋਦੀ ਮੈਂ ਕਾਵੇਂ ਫਈਦੀਆਂ ਆਉਂਦੀਆਂ ਜਿਨ੍ਹਾਂ ਦਿਲਾਂ ਹੋਇਆ ਗੁਨਾ ਚੋਰੀਆ ਦੰਗੜੀ ਯਾਰ ਤਾਹੀਂ ਆਉਂਦੀਆਂ ਮਾਨ ਤੋੜ ਗੀਏ ਮਾਨਮਤੀਏ ਮਾਨ ਤੋੜ ਗੀਏ